10।
ਇੱਥੋਂ ਤੋਂ ਇੱਥੋਂ ਤੱਕ ਦੀ ਜਿਹੜੀ ਲੈਂਥ ਉਹ ਕਿੰਨੀ ਹੋਣੀ ਚਾਹੀਦੀ ਆ?
ਇੱਧਰ 10 ਹੋਣੀ ਚਾਹੀਦੀ ਹੈ, ਇੱਧਰ ਨੂੰ 3 ਹੋਣੀ ਚਾਹੀਦੀ ਆ।
ਇੱਥੋਂ ਜਿਹੜੀ ਲੈਂਥ ਆ ਉਹ ਆਪਣੀ 10 ਹੋਣੀ ਚਾਹੀਦੀ ਹੈ ਨੀਚੇ ਨੂੰ। ਜਿਹੜਾ ਆਪਣਾ ਆਹ ਵਾਲਾ ਕੱਪੜਾ, ਇਹ ਵੀ ਓਪਨ ਹੈ, ਇਹ ਵੀ ਓਪਨ ਹੈ, ਇਹ ਵੀ ਓਪਨ ਹੈ।
ਯੈਸ।
ਆਹ ਵਾਲਾ ਜਿਹੜਾ ਕੱਪੜਾ ਹੈ ਜੁੜਿਆ ਹੋਇਆ, ਇਹਨੂੰ ਆਪਾਂ ਨੇ ਫੋਲਡ ਕੀਤਾ ਹੋਇਆ ਹੈ। ਦੋ ਤਹਿਆਂ 'ਚ ਫੋਲਡ ਹੋਇਆ ਹੋਇਆ ਕੱਪੜਾ ਹੈ, ਠੀਕ ਆ?
ਹਾਂਜੀ ਮੈਮ।
ਦੋ ਬਾਹਾਂ ਹੁੰਦੀਆਂ ਨਾ ਆਪਣੀਆਂ, ਇੱਕ ਇੱਧਰ ਤੇ ਇੱਕ ਇੱਧਰ। ਇਹ ਦੋ ਬਾਹਾਂ ਤਹਿਆਂ 'ਚ ਫੋਲਡ ਹੋਇਆ ਹੋਇਆ ਸਟੱਫ ਇਸ ਸਾਈਡ ਤੋਂ, ਠੀਕ ਹੈ? ਜਿੱਕਣਾ ਫੋਲਡ ਕਰਕੇ ਆਪਾਂ ਰੱਖਿਆ ਹੋਇਆ। ਹੁਣ ਸਭ ਤੋਂ ਪਹਿਲਾਂ ਆਪਾਂ ਨੇ ਇਹਦੀ ਬਾਂਹ ਦੀ ਲੈਂਥ ਲੈਣੀ ਆ। ਜਿਹੜੀ ਆਪਣੇ ਕੋਲ ਸਲੀਵ ਦੀ ਲੈਂਥ ਆ ਉਹ 18 ਹੈ, ਠੀਕ ਹੈ? ਅੱਗੇ ਤੋਂ ਜਿਹੜੀ ਮੂਰੀ ਆ ਉਹ 5 ਆ, ਠੀਕ ਹੈ? ਇੱਧਰ ਨੂੰ ਆਪਾਂ 10 ਚਾਹੀਦਾ ਸੀ, ਕੱਪੜਾ ਲੈ ਲਿਆ ਆਪਾਂ ਨੇ। ਹੁਣ ਆਪਾਂ ਨੇ ਲੈਂਥ ਦੇਖਣੀ ਆ। ਜਿਹੜੀ ਆਪਣੀ ਲੈਂਥ ਉਹ ਕਿੰਨੀ ਆ? 18। ਜਿਹੜੀ ਆਪਣੀ 18 ਲੈਂਥ ਉਹ ਕਿੱਥੇ ਤੱਕ ਆ ਰਹੀ ਆ? ਇਹ ਆਪਣੀ ਕਿੰਨੀ ਹੋ ਗਈ ਲੈਂਥ? ਲੈਂਥ ਕਿੰਨੀ ਆਪਣੀ?
18।
18 ਲੈਂਥ ਲੈਂਦੇ ਹੁੰਦੇ ਆ ਨਾ। ਇਹਨੂੰ ਆਪਾਂ ਨੇ ਕਰ ਲਿਆ ਮੈਚ। 18 ਵਿੱਚ ਆਪਾਂ ਕਿੰਨਾ ਐਕਸਟਰਾ ਲੈਂਦੇ ਹੁੰਦੇ ਆ?
2.5 ਇੰਚ।
2.5 ਇੰਚ ਲੈਂਦੇ ਹੁੰਦੇ ਆ। 2 ਇੰਚ ਫੋਲਡਿੰਗ ਦਾ ਅੱਗੇ ਤੋਂ, ਹਾਫ ਇੰਚ ਇੱਧਰ ਜਿਹੜਾ ਸ਼ੋਲਡਰ ਤੇ ਸਿਲਾਈ ਦਾ ਆਉਣਾ ਹੁੰਦਾ। 18 ਤੋਂ ਆਪਾਂ ਨੇ 2.5 ਇੰਚ ਇੱਥੇ ਲਿੱਤਾ ਐਕਸਟਰਾ। ਜਿਹੜੀ ਇਹਦੀ ਕਟਿੰਗ ਉਹ ਕਿੱਥੋਂ ਆਉਣੀ ਆ? ਇੱਥੋਂ, ਠੀਕ ਹੈ? ਆਹ ਹੋ ਗਈ ਇਹਦੀ ਕਟਿੰਗ। ਆ ਜਿਹੜਾ ਐਕਸਟਰਾ ਸਟੱਫ ਸੀ ਆਪਾਂ ਨੇ ਚੱਕਤਾ, ਇੱਥੋਂ ਆਪਣੀ ਕਟਿੰਗ ਹੋ ਗਈ, ਠੀਕ ਹੈ? ਆਪਣੇ ਕੋਲ ਹੁਣ ਇੱਥੇ ਤੱਕ ਆ ਗਿਆ। ਹੁਣ ਆਪਾਂ ਨੇ ਇੱਥੋਂ ਇਹਦੀ ਕਾਟ ਪਾਉਣੇ ਹੁੰਦੇ। ਕਿੰਨੇ ਇੰਚ ਦੇ ਕਾਟ ਪਾਉਣੇ ਹੁੰਦੇ ਆ ਨੀਚੇ ਤੋਂ?
3।
ਕਿੰਨੇ ਇੰਚ ਦੀ ਕਾਟ ਪਾਉਣੇ ਹੁੰਦੇ ਆ?
3। 3 ਦੀ ਮੈਮ।
ਇੱਥੋਂ ਇੱਥੇ ਤੱਕ ਆਪਾਂ 3 ਇੰਚ ਦੀ ਕਾਟ ਪਾਉਣੇ ਹੁੰਦੇ ਆ। 3 ਇੰਚ ਦੀ ਕਾਟ ਪੈ ਗਈ। ਆ 3 ਇੰਚ ਵਾਲੀ ਕਾਟ ਨੂੰ ਆਪਾਂ ਇਹਦੇ ਨਾਲ ਮੈਚ ਕਰਦੇ ਹੁੰਦੇ ਆ।
ਓਕੇ।
ਬਸ ਆਹ ਕਾਟ ਸੀ।
ਇੱਧਰ 7.5 ਉਹ ਤੁਸੀਂ ਦੱਸਿਆ ਸੀ।
ਆ ਇੱਥੋਂ ਕਾਟ ਪਾਉਣੇ ਹੁੰਦੇ 3 ਇੰਚ ਦੀ।
ਹਾਂਜੀ।
ਹੁਣ ਅੱਗੇ ਤੋਂ ਮੂਹਰੀ ਕਿੰਨੀ ਸੀਗੀ ਆਪਣੀ ਉਰੇ ਤੋਂ?
5।
5 ਆ ਨਾ। 2.5 ਇੰਚ ਆਪਣਾ ਐਕਸਟਰਾ ਫੋਲਡਿੰਗ ਦਾ। ਇੱਥੋਂ ਆਪਾਂ ਨੇ ਕਿੰਨਾ ਲੈਣਾ?
5।
ਇੱਥੋਂ ਨਹੀਂ ਲੈਣਾ, ਠੀਕ ਹੈ? ਇਹ ਤਾਂ ਫੋਲਡ ਹੋ ਜਾਣਾ ਨਾ, ਕੱਚਾ ਕਰਕੇ ਫੋਲਡ ਕਰਕੇ ਉਹ ਤੋਂ ਬਾਅਦ ਚ ਆਪਾਂ ਮੂਹਰੀ ਦੀ ਨਿਸ਼ਾਨੀ ਲਾਉਂਦੇ ਹੁੰਦੇ ਆ, ਮਾਰਕ ਕਿੰਨਾ? 5। ਇੱਥੇ ਆਪਣਾ ਆ ਗਿਆ 5। 5 ਤੇ ਬਾਅਦ ਆਪਾਂ ਕਿੰਨਾ ਐਕਸਟਰਾ ਲੈਂਦੇ ਹੁੰਦੇ ਆ ਨੀਚੇ ਨੂੰ?
ਮੈਡਮ 2 ਡੇਢ ਢਾਈ।
2 ਇੰਚ, ਹਾਂਜੀ।
ਦੋ ਕੁ ਤਾਂ ਹੋ ਹੀ ਜਾਂਦਾ।
2 ਇੰਚ ਆਪਾਂ ਥੱਲੇ ਨੂੰ ਐਕਸਟਰਾ ਲੈਂਦੇ ਹੁੰਦੇ ਆ, ਠੀਕ ਹੈ? ਇਹਨੂੰ ਆਪਾਂ ਇਹਦੇ ਨਾਲ ਕਰ ਦਿੰਦੇ ਮੈਚ।
2 ਇੰਚ ਕੀ ਲਗਾਉਂਦੇ ਹੋ?
ਬਸ ਆ ਸਲੀਵ ਦੀ ਜਿਹੜੀ ਕਟਿੰਗ ਆ ਉਹ ਕਿ ਐ ਆਹ ਲੁੱਕ ਆ ਜਾਂਦੀ ਹੈ ਇਹਦੀ। ਮੈਨੂੰ ਐ ਦੱਸੋ ਇਹ ਕਿੰਨੀ ਵਾਰ ਦੱਸਿਆ?